ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਆ? ਉਮੀਦ ਆ ਤੁਸੀਂ ਸਾਰੇ ਠੀਕ ਹੋਵੋਗੇ, ਤੰਦਰੁਸਤ ਹੋਵੋਗੇ ਤੇ ਰਾਜੀ ਖੁਸ਼ੀ ਹੋਵੋਗੇ। ਲਓ ਜੀ, ਸੁਬਾਹ ਦੇ ਤਕਰੀਬਨ 5:15 ਦਾ ਜਿਹੜਾ ਟਾਈਮ ਹੋ ਚੁੱਕਿਆ। ਮੈਂ ਲੱਗੀ ਸੀ ਇੱਥੇ ਸਬਜ਼ੀ ਬਣਾਉਣ, ਜਾਣੀ ਆਪਣੀ ਜਿਹੜੀ ਸਬਜ਼ੀ ਨੂੰ ਤੜਕਾ ਵਗੈਰਾ ਉਹ ਮੈਂ ਇੱਥੇ ਲਗਾ ਦਿੱਤਾ ਸੀਗਾ। ਗਾਜਰਾਂ ਤੇ ਆਲੂ ਪੱਕਣ ਲਈ ਰੱਖ ਦਿੱਤੇ ਸੀ। ਨਾਲ ਹੀ ਮੈਂ ਲੱਗੀ ਸੀ ਮੇਥੇ ਜਿਹੜੇ ਧੋ ਕੇ ਪਹਿਲਾਂ ਹੀ ਰੱਖ ਦਿੱਤੇ ਸੀ ਤੇ ਮੈਂ ਉਹ ਲੱਗੀ ਸੀਗੀ ਇੱਥੇ ਕੱਟਣ। ਤੇ ਆਪਾਂ ਬਣਾਉਂਦੇ ਆਂਗੇ ਗਾਜਰਾਂ, ਆਲੂ ਤੇ ਮੇਥਿਆਂ ਦੀ ਭੁਰਜੀ, ਹੈ ਨਾ। ਸਭ ਤੋਂ ਪਹਿਲਾਂ ਤਾਂ ਇਹ ਜੇਕਰ ਆਏ ਹੋ ਚੈਨਲ 'ਤੇ ਫਸਟ ਟਾਈਮ ਤਾਂ ਪਲੀਜ਼ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਪਲੀਜ਼ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ। ਤੇ ਸੁਬਾਹ ਜਾਣੀ ਇੱਕ ਦਿਨ ਪਹਿਲਾਂ ਮੈਂ ਸੀ ਇੱਥੇ ਬਿਮਾਰ, ਹੈ ਨਾ, ਸਾਰੇ ਕੰਮ ਸੀ ਜਿਹੜੇ ਪੈਂਡਿੰਗ ਹੀ ਪਏ ਸੀ ਮੇਰੇ, ਜਾਣੀ ਦਿਨ ਦੇ ਵੀ ਸਾਰੇ ਲਾ ਲਓ, ਹੈ ਨਾ, ਕੋਈ ਵੀ ਮੇਰਾ ਸਿਲਾਈ ਦਾ ਕੰਮ ਆ, ਸਾਰੇ ਇੱਥੇ ਪੈਂਡਿੰਗ ਪਏ ਸੀਗੇ। ਤੇ ਹੁੰਦਾ ਨਾ ਇੱਕ ਮਨ ਦੇ ਵਿੱਚ ਹੁੰਦਾ ਵੀ ਜਦੋਂ ਆਪਾਂ ਇੱਕ ਦਿਨ ਪਹਿਲਾਂ ਜਿਹੜੇ ਸਾਰੇ ਕੰਮ ਆਪਣੇ ਰਹਿ ਜਾਣ, ਸੁਬਾਹ ਸੁਬਾਹ ਜਾਣੀ ਆਪਾਂ ਜਿਹੜੇ ਇੱਕ ਟਾਈਮ ਟੇਬਲ ਜਿਹਾ ਬਣਾ ਲੈਂਦੇ ਹੁੰਦੇ ਵੀ ਕਿੱਦਾਂ ਸਾਰੇ ਕੰਮ ਨੂੰ ਵੀ ਜਿਹੜਾ ਆਪਾਂ ਨੇ ਮੈਨੇਜ ਕਰਨਾ, ਹੈ ਨਾ। ਮੈਂ ਲੱਗੀ ਤੀ ਇੱਥੇ ਸਬਜ਼ੀ ਬਣਾਉਣ। ਤੇ ਜਿਹੜੇ ਸ਼ਾਮ ਦੇ ਬਰਤਨ ਸੀਗੇ, ਜਾਣੀ ਆਪਣੇ ਰੋਟੀ ਵਾਲੇ, ਹੈ ਨਾ, ਚਾਹ ਵਗੈਰਾ ਵਾਲੇ, ਹੈ ਨਾ, ਉਹ ਮੈਂ ਲੱਗੀ ਸੀ ਇੱਥੇ ਸਾਫ਼ ਕਰਨ। ਜਾਣੀ ਜਿਹੜੀ ਸ਼ਾਮ ਨੂੰ ਆਪਾਂ ਪੈਣ ਲੱਗੇ, ਹੈ ਨਾ, ਦੁੱਧ ਜਾਂ ਫਿਰ ਬੱਚੇ ਚਾਹ ਵਗੈਰਾ ਲੈਂਦੇ ਹਨ, ਉਹ ਵਾਲੇ ਧੋ ਕੇ ਰੱਖ ਦਿੱਤੇ ਸੀਗੇ। ਸਾਫ਼ ਨਹੀਂ ਸੀਗੇ ਇੱਥੇ ਮੈਂ ਕੀਤੇ, ਉਹ ਇੱਕ ਤਰ੍ਹਾਂ ਦੀ ਮਤਲਬ ਜੂਠ ਆ ਜਿਹੜੀ ਉਹ ਇੱਕ ਤਰ੍ਹਾਂ ਦੀ ਕੱਢ ਦਿੱਤੀ ਸੀ, ਧੋ ਕੇ ਰੱਖ ਦਿੱਤੀ ਸੀ, ਚਲੋ ਆਪਾਂ ਸੁਬਾਹ ਜਿਹੜੀ ਉਹ ਸਾਫ਼ ਕਰ ਦੇਵਾਂਗੇ। ਤੇ ਲਓ ਜੀ, ਸਬਜ਼ੀ ਆਪਣੀ ਬਣ ਚੁੱਕੀ ਹੈ। ਇੱਥੇ ਮੈਂ ਲੱਗੀ ਸੀਗੀ ਭੁਰਜੀ, ਜਾਣੀ ਜਿਹੜੇ ਮੇਥੇ ਕੱਟੇ ਹੋਏ ਸੀ ਆਪਾਂ ਨੇ, ਉਹ ਮੈਂ ਯਾਨੀ ਕਿ ਸਬਜ਼ੀ ਦੇ ਵਿੱਚ ਜਿਹੜੇ ਮਿਕਸ ਕਰ ਦਿੱਤੇ ਸੀ ਤਾਂ ਕਿ ਜਿਹੜੇ ਭਾਫ ਨਾਲ, ਹੈ ਨਾ, ਇਹ ਵੀ ਆਪਣੇ ਜਿਹੜੇ ਰਿੱਝ ਚੁੱਕਣ। ਜਿਹੜੇ ਆਪਣੇ ਗਾਜਰਾਂ ਤੇ ਆਲੂ ਸੀ ਅੱਧ ਰਿੱਝੇ ਜਿਹੇ ਇੱਥੇ ਹੋ ਚੁੱਕੇ ਸੀਗੇ। ਤੇ ਬੱਚਿਆਂ ਨੇ ਜਾਣਾ ਸੀਗਾ ਇਸ ਦਿਨ, ਬੇਟੀਆਂ ਨੇ ਜਾਣਾ ਸੀਗਾ ਸਕੂਲ ਤਿੰਨਾਂ ਨੇ, ਤਾਂ ਕਰਕੇ ਮੈਨੂੰ ਥੋੜ੍ਹਾ ਜਿਹਾ ਜ਼ਿਆਦਾ ਉਹ ਸੀਗਾ। ਜੇਕਰ ਘਰੇ ਹੋਣ ਤਾਂ ਥੋੜ੍ਹਾ ਜਿਹਾ ਆਪਾਂ ਲੇਟ ਵੀ ਚਲੋ ਹੈ ਨਾ ਹੋ ਜਾਂਦਾ। ਜੇਕਰ ਸਬਜ਼ੀ ਇੱਕ ਦਿਨ ਪਹਿਲਾਂ ਜਾਣੀ ਸ਼ਾਮ ਦੀ ਪਈ ਹੋਵੇ, ਹੈ ਨਾ, ਫਿਰ ਤਾਂ ਚਲੋ ਚੱਲ ਜਾਂਦਾ ਹੁੰਦਾ। ਇੱਥੇ ਬਿਲਕੁਲ ਵੀ ਨਹੀਂ ਹੈਗੀ ਸੀ, ਟਿਫਨ ਵਗੈਰਾ 'ਚ ਵੀ ਉਹਨਾਂ ਨੇ ਲੈ ਕੇ ਜਾਣੀ ਹੁੰਦੀ ਹੈ ਨਾ, ਬਾਕੀ ਘਰੇ ਵੀ ਆਪਣਾ ਜਿਹੜਾ ਰੋਟੀ ਵਗੈਰਾ, ਪਰੌਂਠੇ ਵਗੈਰਾ ਖਾ ਕੇ ਜਾਂਦੇ ਆ। ਤੇ ਨਾਲ ਹੀ ਮੈਂ ਲੱਗੀ ਸੀ ਇੱਥੇ ਜਿਹੜੀ ਸਲੈਬ ਆ, ਕੁਛ ਵੀ ਆਪਣਾ ਨਾ ਖਿੰਡਿਆ ਡੁੱਲਿਆ ਨਾ, ਨਾਲ ਦੀ ਨਾਲ ਮੈਂ ਲੱਗੀ ਸੀ ਇੱਥੇ ਸਾਫ਼ ਕਰਨ। ਜੇਕਰ ਆਪਾਂ ਨਾਲ ਦੀ ਨਾਲ ਸਾਫ਼ ਕਰਦੇ ਰਹਿੰਦੇ ਹਾਂ ਨਾ, ਥੋੜ੍ਹਾ ਜਿਹਾ ਜਿਹੜਾ ਕਿਚਨ ਉਹ ਵੀ ਕਲੀਨ ਲੱਗਦਾ, ਹੈ ਨਾ। ਜਾਣੀ ਇੱਕ ਦਿਨ ਪਹਿਲਾਂ ਤਾਂ ਮੇਰੇ ਤੋਂ ਕੋਈ ਵੀ ਜਿਹੜਾ ਕੰਮ ਆ ਨਹੀਂ ਹੋਇਆ ਸੀਗਾ। ਸੁਬਾਹ ਪਹਿਲਾਂ ਉੱਠਣ ਸਾਰ ਮੈਂ ਹਲਕੀ ਜਿਹੀ ਕਲੀਨ ਆ ਜਿਹੜੀ ਕਰ ਦਿੱਤੀ ਸੀਗੀ। ਨਾਲ ਹੀ ਹੁਣ ਜਿਹੜਾ ਸਬਜ਼ੀ ਵਗੈਰਾ ਬਣਾਈ, ਹੈ ਨਾ, ਕੁਛ ਵੀ ਪੱਤੇ ਵਗੈਰਾ, ਹੈ ਨਾ, ਕੁਛ ਵੀ ਸਬਜ਼ੀ ਦਾ ਪਾਣੀ ਵਗੈਰਾ ਵੀ ਡੁੱਲ ਜਾਂਦਾ ਤੇ ਉਹ ਮੈਂ ਨਾਲ ਦੀ ਨਾਲ ਇੱਥੇ ਸਾਫ਼ ਆ ਜਿਹੜੀ ਕਰ ਦੂੰਗੀ। ਇੱਥੇ ਮੈਂ ਰੱਖਿਆ ਸੀਗਾ ਪਾਣੀ ਵੀ ਗਰਮ ਵੀ ਚਲੋ ਮੈਂ ਆਟਾ ਵੀ ਨਾਲ ਦੀ ਨਾਲ ਹੀ ਲਗਾ ਕੇ ਰੱਖ ਦੂੰਗੀ, ਹੈ ਨਾ। ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਆ? ਉਮੀਦ ਆ ਤੁਸੀਂ ਸਾਰੇ ਠੀਕ ਹੋਵੋਗੇ, ਰਾਜੀ ਖੁਸ਼ੀ ਹੋਵੋਗੇ, ਤੰਦਰੁਸਤ ਹੋਵੋਗੇ। ਲਓ ਜੀ, ਸੁਬਾਹ ਦਾ ਟਾਈਮ ਹੋ ਚੁੱਕਿਆ, ਟਾਈਮ ਇੱਥੇ ਹੋ ਗਿਆ ਏ। ਤੁਸੀਂ ਮੈਂ 6:30 ਦਾ, 6:30 ਦਾ ਟਾਈਮ ਹੋ ਗਿਆ ਜਾਣੀ ਸੁਬਾਹ ਦਾ। ਤੇ ਰਾਤ ਮੈਂ ਕੱਲ੍ਹ ਵੀ ਥੋੜ੍ਹੀ ਸੀ ਜਾਣੀ ਬਿਮਾਰ ਹੈ ਨਾ, ਭੋਗ 'ਤੇ ਗਏ ਸੀ, ਬਸ ਉੱਥੋਂ ਆਉਂਦਿਆਂ ਨੂੰ ਠੰਡ ਵਗੈਰਾ ਲੱਗ ਗਈ ਹੈ ਨਾ, ਕੁਛ ਇੱਦਾਂ ਦਰਦ ਵਗੈਰਾ ਹੋਣ ਲੱਗ ਗਿਆ। ਅਤੇ ਰਾਤ ਸਬਜ਼ੀ ਜਿਹੜੀ ਕੱਲ੍ਹ ਦੁਪਹਿਰੇ ਬਣਾਈ ਸੀ ਇਹਨਾਂ ਨੇ, ਉਹ ਪਈ ਸੀ, ਉਹਦੇ ਨਾਲ ਹੀ ਰੋਟੀ ਖਾ ਲਈ ਬਸ ਆਪਦਾ। ਕਹਿੰਦੇ ਤਾਂ ਡੰਗਾ ਲਾ ਲਿਆ ਇੱਕ ਤਰ੍ਹਾਂ ਦਾ, ਮੇਰੇ ਤੋਂ ਨਹੀਂ ਸੀ ਉੱਠਿਆ ਜਾਂਦਾ। ਅਤੇ ਅੱਜ ਮੈਂ ਸੁਬਾਹ ਹੋ ਗਈ ਸੀ ਤਕਰੀਬਨ 5:30 ਵਜੇ ਉੱਠ ਕੇ ਮੈਂ ਆਪਦਾ ਜਿਹੜਾ ਕਿਚਨ ਦਾ ਕੰਮ ਆ ਉਹ ਕਰਨ ਲੱਗੀ। ਰਾਤ ਦੇ ਕੁਛ ਕੁ ਭਾਂਡੇ ਨਾ ਬੱਚਿਆਂ ਤੋਂ ਨਹੀਂ ਠੀਕ ਹੁੰਦੇ ਅਤੇ ਖਿਲਾਰਾ ਜਿਹਾ ਪਿਆ ਪਿਆ ਸੀ ਕਿਚਨ 'ਚ, ਮੈਂ ਉੱਠ ਕੇ ਆਪਦਾ ਉਹ ਲੱਗ ਗਈ ਸਮੇਟਣ ਅਤੇ ਹਾਲੇ ਵੀ ਮੇਰਾ ਝਾੜੂ ਵਗੈਰਾ ਰਹਿੰਦਾ ਗਾ ਨਾ। ਅਤੇ ਸਬਜ਼ੀ ਮੈਂ ਇੱਥੇ ਰੱਖ ਦਿੱਤੀ ਆਲੂ ਮੇਥੇ ਗਾਜਰਾਂ ਦੀ ਬਣਨੀ, ਆਟਾ ਮੈਂ ਆਪਦਾ ਛਾਣ ਲਿਆ, ਥੋੜ੍ਹੇ ਜਿਹੇ ਭਾਂਡੇ ਸੀ ਉਹ ਆਪਦੇ ਚੱਕ ਤੇ, ਅਤੇ ਝਾੜੂ ਰਹਿ ਗਿਆ ਆਪਣਾ ਲਗਾਉਣਾ। ਇੱਧਰ ਆਪਣੇ ਨਹਾਉਣ ਲਈ ਲਾ ਰੱਖਿਆ ਪਾਣੀ ਗਰਮ ਅਤੇ ਮੈਂ ਤੁਹਾਨੂੰ ਬਾਹਰਲਾ ਦਿਖਾਉਂਦੀ ਹਾਂ ਵਿਊ। ਅੱਜ ਠੰਡ ਬਹੁਤ ਜ਼ਿਆਦਾ ਏ, ਧੁੰਦ ਵੀ ਪੈ ਰਹੀ ਆ। ਆਹ ਦੇਖੋ, ਹਨੇਰਾ ਪਿਆ ਤਕਰੀਬਨ ਪੂਰਾ, ਧੁੰਦ ਆ ਗਈ ਪੂਰੀ ਇੱਥੇ, ਧੁੰਦ ਹੀ ਧੁੰਦ ਦਿਖ ਰਹੀ ਹੋਣੀ ਆ ਤੁਹਾਨੂੰ। ਬੱਲਬਾਂ ਤੋਂ ਪਤਾ ਲੱਗਦਾ ਜ਼ਿਆਦਾ, ਉੱਦਾਂ ਨਹੀਂ ਪਤਾ ਲੱਗਦਾ ਹੈਗਾ। ਹਨੇਰਾ ਪਿਆ। ਮੈਂ ਕਿਹਾ ਚਲੋ ਆਪਦਾ ਜਲਦੀ ਜਲਦੀ ਉੱਠ ਕੇ ਜਿਹੜਾ ਕੰਮ ਆ ਖਤਮ ਕਰ ਦਈਏ ਹੈ ਨਾ। ਅਤੇ ਜਦੋਂ ਆਪਾਂ ਕੋਈ ਵੀ ਦਵਾਈ ਵਗੈਰਾ ਲੈਂਦੇ ਹਾਂ ਨਾ, ਸਰੀਰ ਉਹ ਜਿਹੇ ਹੋ ਜਾਂਦਾ, ਜਾਣੀ ਸੁਸਤ ਜਿਹਾ ਸਰੀਰ ਹੋਇਆ ਪਿਆ। ਹੁਣ ਮੇਰਾ ਵੀ ਕੁਛ ਇੱਦਾਂ ਹੋਇਆ ਪਿਆ। ਮੈਂ ਕਿਹਾ ਚਲੋ ਕੰਮ ਕਰਨਾ ਹੀ ਕਰਨਾ ਨਾ, ਬੱਚਿਆਂ ਦਾ ਵੀ ਔਖਾ ਹੋ ਜਾਂਦਾ ਫਿਰ, ਬੱਚਿਆਂ ਨੇ ਵੀ ਜਾਣਾ ਗਾ ਸਕੂਲ। ਅਤੇ ਬਸ ਮੈਂ ਪਹਿਲਾਂ ਆਟਾ ਵਗੈਰਾ ਗੁੰਨ੍ਹਦਾ ਆਪਦਾ, ਫਿਰ ਆਪਾਂ ਦੇਖਦੇ ਹਾਂ ਝਾੜੂ ਵੀ। ਮੈਂ ਕਿਹਾ ਮੈਂ ਲਗਾ ਹੀ ਦਿੰਦੀ ਹਾਂ ਹੁਣੀ ਉੱਠ ਕੇ ਆਪਦਾ ਜਿਹੜਾ ਝਾੜੂ ਦਾ ਕੰਮ ਵੀ ਆਪਾਂ ਕਰ ਦਿੰਦੇ ਹਾਂ, ਜਿਹੜਾ ਦਿਨੇ ਮਾੜਾ ਮੋਟਾ ਹੋਇਆ ਕੁਛ ਕੁ ਕੰਮ ਜਿਹੜਾ ਉਹ ਆਪਾਂ ਕਰ ਲਾਂਗੇ। ਬੱਚੀ ਤੇ ਉੱਠ ਕੇ ਚੱਲ ਰਹੀ ਆ ਮਸਤੀ। ਨੂਰ ਦੀ ਚੱਲ ਰਹੀ ਆ ਉੱਠ ਕੇ ਮਸਤੀ। ਥੱਲੇ ਦਾ ਨਾ ਹੇਠ ਦਾ ਉੱਦਾਂ ਹੀ ਖਲਾਰਾ ਪਿਆ ਸਾਰਾ ਕਿਚਨ 'ਚ, ਮੈਂ ਤੁਹਾਨੂੰ ਦਿਖਾ ਵੀ ਨਹੀਂ ਸਕਦੀ ਹੈਗੀ ਵੀ ਇੰਨਾ ਕੁਛ ਹੋਇਆ ਪਿਆ। ਬਸ ਮੈਂ ਉੱਪਰਲਾ ਕੰਮ ਆ ਜਿਹੜਾ ਉਹ ਮੇਰਾ ਕਰਤਾ ਅਤੇ ਹੁਣ ਆਪਾਂ ਕਰਦੇ ਹਾਂ ਝਾੜੂ ਵਗੈਰਾ। ਮੈਂ ਸਲਾਹ ਮੈਂ ਪਹਿਲਾਂ ਹੀ ਲਾ ਲਾ, ਆਟਾ ਤਾਂ ਮੈਂ 2 ਮਿੰਟ ਬਾਅਦ 'ਚ ਹੀ ਗੁੰਨ ਲੂੰ ਹੈ ਨਾ। ਨੀਚੋਂ ਆਪਾਂ ਜਿਹੜੀ ਸਫਾਈ ਆ ਉਹ ਕਰਦੇ ਕਿਚਨ ਦੀ, ਜ਼ਿਆਦਾ ਮੈਨੂੰ ਉਹ ਲੱਗਦਾ ਹੁੰਦਾ ਹੈ ਨਾ, ਉੱਪਰਲੇ ਵੀ ਡੱਬੇ ਵਗੈਰਾ ਸਾਰੇ। ਆਹ ਦੇਖੋ, ਇੱਦਾਂ ਦਾ ਕੁਛ ਹੋਇਆ ਪਿਆ, ਸਾਰਾ ਕੁਛ ਹੀ ਯਾਨੀ ਖਿਲਰਿਆ ਪਿਆ ਵਾ। ਅਤੇ ਚਲੋ ਜੀ ਕਰਦੇ ਹਾਂ ਹੈ ਨਾ। ਅੱਜ ਤਾਂ ਸਰੀਰ ਕੁਛ ਕੁ ਹੱਦ ਤੱਕ ਸੈੱਟ ਆ, ਬਾਕੀ ਦਿਨੇ ਪਤਾ ਲੱਗੂਗਾ ਨਾ ਕਿੱਦਾਂ ਦੀ ਜਿਹੜੀ ਤਬੀਅਤ ਆ ਰਹਿੰਦੀ ਆ। ਹੁਣ ਤਾਂ ਠੀਕ ਆ, ਥੋੜ੍ਹਾ ਮੋਟਾ ਜਿਹੜਾ ਪੇਨ ਆ ਜਿਹੜਾ ਉਹ ਹੈਗਾ। ਚਲੋ ਕੋਈ ਨਾ, ਕੰਮ ਤਾਂ ਘਰ ਦੇ ਕਰਨੇ ਹੀ ਨੇ ਹੈ ਨਾ। ਚਲੋ ਜੀ ਆਪਾਂ ਪਹਿਲਾਂ ਝਾੜੂ ਵਗੈਰਾ ਲਗਾ ਲਈਏ ਪਹਿਲਾਂ, ਆਟਾ ਮੈਂ ਬਾਅਦ 'ਚ ਗੁੰਨ੍ਹਦੀ ਹਾਂ। ਲਓ ਜੀ, ਇੱਥੇ ਝਾੜੂ ਵਗੈਰਾ ਲਗਾਉਣ ਤੋਂ ਬਾਅਦ ਪਹਿਲਾਂ ਜਾਣੀ ਹੈ ਨਾ ਮੈਂ ਲੱਗੀ ਸੀ ਥੋੜ੍ਹੀ ਜਿਹੀ ਜਿਹੜੀ ਆਪਣੀ ਸਲੈਬ ਦੇ ਹੇਠਾਂ ਵਾਲਾ ਹੈ ਨਾ ਸਾਈਡ ਆ, ਜਿੱਥੇ ਆਪਾਂ ਥੋੜ੍ਹੇ ਜਿਹੇ ਡੱਬੇ ਵਗੈਰਾ ਅਚਾਰ ਵਗੈਰਾ ਵਾਲੇ ਲਾ ਲਓ ਹੈ ਨਾ, ਕੁਛ ਵੀ ਆਪਣੀ ਸਬਜ਼ੀ ਵਗੈਰਾ ਹੈ ਨਾ, ਕੁਛ ਵੀ ਆਪਣਾ ਪਿਆ, ਜਾਣੀ ਉਹ ਜਿਹੜੀ ਸੈਟਿੰਗ ਜਿਹੀ ਸੀਗੀ ਉਹ ਥੋੜ੍ਹੀ ਜਿਹੀ ਉਹ ਹੋਈ ਪਈ ਸੀਗੀ। ਮੈਂ ਇੱਥੇ ਸਬਜ਼ੀ ਰੱਖਣ ਤੋਂ ਬਾਅਦ ਜਿਹੜੀ ਨਾ ਦੂਜੇ ਕੰਮ ਕਰਨ ਤੋਂ ਬਾਅਦ ਆਟਾ ਵਗੈਰਾ ਮੈਂ ਛਾਣ ਕੇ ਇੱਥੇ ਰੱਖ ਲਿਆ ਸੀਗਾ। ਮੈਂ ਕਿਹਾ ਚਲੋ ਪਹਿਲਾਂ ਝਾੜੂ ਵਗੈਰਾ ਲਾਉਣ ਤੋਂ ਪਹਿਲਾਂ ਵੀ ਜਿਹੜੀ ਇਹ ਵੀ ਆ ਨਾ ਥੋੜ੍ਹੀ ਜਿਹੀ ਆਪਾਂ ਸੈਟਿੰਗ ਜਿਹੀ ਆਪਦੀ ਕਰਦੇ ਹਾਂ। ਜਦੋਂ ਅੰਦਰ ਆਪਾਂ ਹੁੰਦੇ ਹਾਂ ਨਾ ਐਂਟਰ, ਥੋੜ੍ਹਾ ਜਿਹਾ ਆਪਦੇ ਮਨ ਜਿਹੇ ਨੂੰ ਹੈ ਨਾ ਉਹ ਹੁੰਦਾ ਵੀ ਆਪਣਾ ਜਿਹੜਾ ਖਿਲਾਰਾ ਜਿਹਾ ਉਹ ਪਿਆ ਹੁੰਦਾ।
ਤੇ ਇੱਥੇ ਮੈਂ ਜਿਹੜਾ ਆਪਦਾ ਸਾਰਾ ਕੁਛ ਆ ਉਹ ਮੈਂ ਸੈਟਿੰਗ ਆਪਦਾ ਕਰਕੇ ਰੱਖ ਦੂੰਗੀ, ਹੈ ਨਾ। ਤੇ ਨਾਲ ਦੀ ਨਾਲ ਹੀ ਇੱਥੇ ਮੈਂ ਸੈਟਿੰਗ ਕਰਨ ਤੋਂ ਬਾਅਦ ਆਪਦਾ ਮੈਂ ਲੱਗੀ ਸੀ ਝਾੜੂ ਵਗੈਰਾ ਲਗਾਉਣ। ਮੈਂ ਕਿਹਾ ਚਲੋ ਆਪਾਂ ਨਾਲ ਦੀ ਨਾਲ ਝਾੜੂ ਵਗੈਰਾ ਵੀ ਆਪਦਾ, ਹੈ ਨਾ, ਸਾਰੇ ਲਗਾ ਦਈਏ। ਰੂਮ 'ਚ ਮੈਂ ਇੱਥੇ ਨਹੀਂ ਸੀਗਾ ਲਗਾਇਆ ਝਾੜੂ, ਤੇ ਬੱਚੇ ਸੀਗੇ ਉੱਥੇ। ਨੂਰ ਇੱਥੇ ਆਪਣੀ ਉੱਠ ਖੜ੍ਹੀ ਸੀ। ਮੈਂ ਕਿਹਾ ਜਿਵੇਂ ਉਹਦੇ ਕੋਲ ਚਲੀ ਗਈ ਤਾਂ ਉਹਨੇ ਮੈਨੂੰ ਬਾਹਰ ਨਹੀਂ ਆਉਣ ਦੇਣਾ, ਆਪਦੇ ਪਾਪਾ ਨਾਲ ਉਹ ਖੇਲ ਰਹੀ ਸੀ, ਹੈ ਨਾ। ਤੇ ਦੂਜੀਆਂ ਬੇਟੀਆਂ ਵੀ ਆਪਣੀਆਂ ਉੱਠ ਚੁੱਕੀਆਂ ਸੀਗੀਆਂ। ਤੇ ਨਾਲ ਦੀ ਨਾਲ ਲਓ ਜੀ, ਕੁਛ ਟਾਈਮ ਮੈਂ ਬਹਿ ਕੇ ਆਪਦਾ ਚਾਹ ਵਗੈਰਾ ਪੀਤੀ। ਮੈਂ ਚਾਹ ਵੀ ਨਹੀਂ ਸੀ ਉੱਠਣ ਸਾਰ ਪੀਤੀ, ਆਪਦੇ ਜਿਹੜੇ ਘਰ ਦੇ ਕੰਮ ਨੇ ਉਹ ਲੱਗ ਗਈ ਸੀ ਕਰਨ। ਤੇ ਇੱਥੇ ਮੈਂ ਲੱਗੀ ਸੀ ਬੱਚਿਆਂ ਦੇ ਜਾਣੀ ਟਿਫਨ ਵਗੈਰਾ ਦੇ ਲਈ, ਹੈ ਨਾ, ਪਰਾਂਠੇ ਵਗੈਰਾ ਬਣਾਉਣ। ਕੁਛ ਉਹ ਆਪਦਾ ਖਾ ਲੈਣਗੇ ਜਿਹੜਾ ਉਹਨਾਂ ਨੇ ਇੱਕ ਇੱਕ ਅੱਧਾ ਅੱਧਾ ਆਪਦਾ ਖਾਣਾ ਹੋਇਆ, ਤੇ ਨਾਲ ਦੀ ਨਾਲ ਮੈਂ ਉਹਨਾਂ ਦੇ ਟਿਫਨ ਦੇ ਵਿੱਚ ਪਾ ਦੂੰ। ਨਮਕ ਤੇ ਮਿਰਚ ਵਾਲੇ ਜਿਹੜੇ ਪਰੌਂਠੇ ਨੇ, ਵੱਡੀਆਂ ਬੇਟੀਆਂ ਤਾਂ ਆਪਦਾ ਉਹ ਖਾਂਦੀਆਂ ਨੇ, ਤੇ ਛੋਟੀ ਨੂਰ ਨੂੰ ਆਪਾਂ ਦਿੰਦੇ ਆਂਗੇ ਇਕੱਲੇ ਨਮਕ ਵਾਲਾ, ਹੈ ਨਾ, ਪਰਾਂਠਾ ਤਿਆਰ ਕਰਕੇ। ਤੇ ਨੂਰ ਨੂੰ ਵੀ ਇੱਥੇ ਰੈਡੀ ਕਰ ਦਿੱਤਾ ਸੀ, ਦੂਜੀ ਬੇਟੀ ਨੂੰ ਵੀ ਕਰ ਦਿੱਤਾ ਸੀਗਾ ਮੈਂ ਇੱਥੇ ਰੈਡੀ, ਯਾਨੀ ਦੋਨੇ ਬੇਟੀਆਂ ਹੋ ਗਈਆਂ ਸੀਗੀਆਂ ਰੈਡੀ। ਇਹਨਾਂ ਦੀ ਵੈਨ ਆ ਜਿਹੜੀ ਜਾਂਦੀ ਹੁੰਦੀ ਆ, ਤੇ ਨਾਲ ਦੀ ਨਾਲ ਮੈਂ ਇਹਨਾਂ ਨੂੰ ਖਾਣ ਨੂੰ ਵੀ ਆਪਦਾ ਜਿਹੜਾ ਪਰੌਂਠਾ ਉਹ ਦੇ ਦੂੰਗੀ ਇੱਥੇ। ਥੋੜ੍ਹਾ ਜਿਹਾ ਇੱਦਾਂ ਹੁੰਦਾ ਨਾ ਵੀ ਸਬਜ਼ੀ ਜੇ ਮੈਂ ਵਧੀਆ ਜਲਦੀ ਯਾਨੀ ਉੱਠ ਕੇ ਬਣਾ ਤੀ, ਹੈ ਨਾ, ਆਪਦਾ ਟਾਈਮ ਦਾ ਉਹ ਕਰ ਲਿਆ। ਜੇਕਰ ਮੈਂ ਵੀ ਥੋੜ੍ਹਾ ਵੀ ਲੇਟ ਹੋ ਜਾਂਦੀ ਤਾਂ ਨਾ ਸਾਰਾ ਜਾਣੀ ਜਿਹੜਾ ਕੰਮ ਆ ਨਾ ਖਿਲਾਰਾ ਜਿਹਾ ਹੀ ਪੈ ਜਾਣਾ ਸੀ। ਵਿੱਚੇ ਮੈਂ ਸਬਜ਼ੀ ਬਣਾਉਣ ਦਾ ਹੋ ਜਾਂਦਾ, ਵਿੱਚ ਹੀ ਮੈਨੂੰ ਬੱਚਿਆਂ ਦੇ ਤਿਆਰ ਕਰਨ ਦਾ ਹੋ ਜਾਂਦਾ। ਤੇ ਉੱਠ ਕੇ ਥੋੜ੍ਹਾ ਮੋਟਾ ਜਿਹੜਾ ਆਪਣੀ, ਹੈ ਨਾ, ਡਸਟਿੰਗ ਵਗੈਰਾ ਉਹ ਵੀ ਆਪਾਂ ਨੇ ਇੱਥੇ ਕਰ ਲਈ ਸੀਗੀ, ਹੈ ਨਾ, ਸਾਰੀ। ਥੋੜ੍ਹਾ ਨੋਰਮਲ ਜਿਹਾ ਰਹਿ ਗਿਆ ਸੀ ਆਪਣਾ, ਜਿਹੜੀ ਚੱਕ ਧਰ ਜਿਹੀ ਹੁੰਦੀ ਹੈ ਕਰਨ ਵਾਲੀ। ਤੇ ਯਾਨੀ ਕੱਪੜੇ ਵਗੈਰਾ ਵੀ ਪਏ ਸੀਗੇ ਇੱਥੇ ਮੇਰੇ ਧੋਣ ਵਾਲੇ, ਹੈ ਨਾ। ਤੇ ਲਓ ਜੀ, ਸਾਰੇ ਕੰਮ ਕਰਨ ਤੋਂ ਬਾਅਦ ਇੱਥੇ ਮੈਂ ਲੱਗੀ ਸੀਗੀ ਆਪਦਾ ਸਟਿਚਿੰਗ ਕਰਨ, ਹੈ ਨਾ, ਜਿਹੜਾ ਇੱਕ ਦਿਨ ਪਹਿਲਾਂ ਦੇ ਸੀਗੇ ਕੱਪੜੇ। ਇਹ ਆਈਆਂ ਹੋਈਆਂ ਸੀ ਕਿਸੇ ਦੀਆਂ ਯਾਨੀ ਸ਼ਰਟਾਂ ਸੀਗੀਆਂ, ਥੋੜ੍ਹਾ ਜਿਹਾ ਨਾ ਵੀ ਖੁੱਲ੍ਹੀਆਂ ਵਗੈਰਾ ਕਰਨੀਆਂ ਸੀਗੀਆਂ। ਮੈਂ ਜਿਹੜਾ ਕੋਈ ਵੀ, ਹੈ ਨਾ, ਜਿਵੇਂ ਆਪਾਂ ਤੋਂ, ਹੈ ਨਾ, ਕੰਮ ਕਰਵਾਉਂਦੇ ਆ, ਜੇਕਰ ਉਹਨਾਂ ਦਾ ਕੋਈ ਵੀ ਇੱਦਾਂ ਦਾ ਕੰਮ ਵੀ ਹੁੰਦਾ, ਮੈਂ ਉਹ ਵੀ ਨਹੀਂ, ਹੈ ਨਾ, ਮੋੜਦੀ। ਬਾਕੀ ਇੱਦਾਂ ਹੁੰਦਾ ਨਾ ਵੀ ਜਦੋਂ ਅਗਲਾ ਆਪਣੀ ਮਿਹਨਤ ਦਾ ਮੁੱਲ ਦਿੰਦਾ, ਹੈ ਨਾ, ਫਿਰ ਆਪਾਂ ਨੂੰ ਕਰਨ 'ਚ ਵੀ ਨਹੀਂ ਕੋਈ ਹਰਜ ਹੈਗਾ। ਵੀ ਇੱਕ ਤਾਂ ਹੁੰਦਾ ਜਦੋਂ ਆਪਾਂ ਨੂੰ ਅਗਲਾ ਮਿਹਨਤ ਦਾ ਮੁੱਲ ਨਾ ਦੇਵੇ, ਫਿਰ ਆਪਣਾ ਜੀਅ ਵੀ ਨਹੀਂ, ਹੈ ਨਾ, ਕਰਨ ਦਾ ਕਰਦਾ ਹੈਗਾ। ਬਾਕੀ ਇਹਨਾਂ ਦਾ ਜਿਹੜਾ ਕੰਮ ਆ ਉਹ ਆਪਾਂ ਤੋਂ ਹੀ ਕਰਵਾਉਂਦੇ ਨੇ। ਤੇ ਲਓ ਜੀ, ਮੈਂ ਇੱਥੇ ਉਹਨਾਂ ਦੀ ਸ਼ਰਟਾਂ ਜਿਹੜੀਆਂ ਪੰਜ ਸੀਗੀਆਂ ਉਹ ਮੈਂ ਕਰ ਦੂੰਗੀ ਇੱਥੇ ਠੀਕ। ਹੁਣ ਤਾਂ ਥੋੜ੍ਹਾ ਜਿਹਾ ਯਾਨੀ ਦਿਨਾਂ ਦਾ ਵੀ, ਹੈ ਨਾ, ਫਰਕ ਜਿਹਾ ਪੈਣ ਲੱਗ ਗਿਆ, ਯਾਨੀ ਜਿਹੜੇ ਧੁੱਪਾਂ ਨੇ ਵਧੀਆ ਲੱਗਣ ਲੱਗ ਗਈਆਂ, ਪਰ ਸਾਡੇ ਵਾਲੀ ਸਾਈਡ ਆ ਜਿਹੜੀ ਬਿਲਕੁਲ ਵੀ ਧੁੱਪ ਆ, ਹੈ ਨਾ, ਨਹੀਂ ਆਉਂਦੀ। ਕੁਛ ਮੈਨੂੰ ਜਿਹੜਾ ਟਾਈਮ ਆ, ਹੈ ਨਾ, ਉਹ ਵੀ ਨਹੀਂ ਇੱਥੇ ਲੱਗਦਾ। ਸਾਰਾ ਦਿਨ ਆਪਦੇ ਕੰਮਾਂ ਦੇ ਵਿੱਚ ਹੀ, ਹੈ ਨਾ, ਲੰਘ ਜਾਂਦਾ। ਕਦੇ ਹੋਇਆ ਬੱਚਿਆਂ ਨਾਲ ਥੋੜ੍ਹਾ ਮੋਟਾ ਟਾਈਮ ਬਾਹਰ ਆਪਦਾ ਨਾ ਸਪੈਂਡ ਕਰ ਲਿਆ, ਜਾਂ ਚਾਹ ਵਗੈਰਾ ਪੀ ਲਈ, ਜਾਂ ਫਿਰ ਕੱਪੜੇ ਵਗੈਰਾ ਤੈਅ ਕਰਨ ਵਾਲੇ ਨੇ ਉਹ ਕਰ ਲਏ। ਤੇ ਲਓ ਜੀ, ਆਪਾਂ ਇੱਥੇ ਵੀਡੀਓ ਦਾ ਕਰਦੇ ਹਾਂ ਐਂਡ। ਜੇਕਰ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇ ਤਾਂ ਪਲੀਜ਼ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ। ਤੇ ਅੱਗੇ ਵੀ ਆਪਦੇ ਫਰੈਂਡ ਸਰਕਲਸ, ਆਪਦੇ ਫੈਮਿਲੀ ਮੈਂਬਰਸ ਨੂੰ, ਹੈ ਨਾ, ਆਪਣੀ ਜਿਹੜੀ ਵੀਡੀਓ ਆ ਸ਼ੇਅਰ ਕਰਿਆ ਕਰੋ। ਓਕੇ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।